ਕਮਜ਼ੋਰੀ ਸਾਡੀ ਹੈ, ਸਾਨੂੰ ਮੰਨ ਲੈਣਾ ਚਾਹੀਦਾ। ਜਿਹੜੇ ਲੋਕ, ਜਿਹੜੀ ਸ਼੍ਰੇਣੀ ਆਪਣੀ ਕਮਜ਼ੋਰੀ ਮੰਨ ਲੈਂਦੀ, ਉਹ ਤਰੱਕੀ ਜ਼ਰੂਰ ਕਰਦੇ, ਪਰ ਜਿਹੜੇ ਮੰਨਦੇ ਹੀ ਨਹੀਂ, ਜਿਹਨੇ ਬਹਾਨੇ ਬਣਾਉਣਾ, ਕਦੇ ਤਰੱਕੀ ਨਹੀਂ ਕਰਦਾ।
ਸੰਗਤ ਜਾਗਰੂਕ ਹੈ, ਸੰਗਤ ਜਾਗਰੂਕ ਹੋ ਕੇ ਚੰਗਾ ਪ੍ਰਬੰਧਕ ਚੁਣੇ ਤੇ ਚ ਪ੍ਰਬੰਧਕ ਜਿਹੜਾ ਹੈ ਉਹ ਜਾਗਰੂਕ ਹੋ ਕੇ ਚੰਗਾ ਪ੍ਰਚਾਰਕ ਚੁਣੇ।
ਪ੍ਰਬੰਧਕ ਚੁਣੇ, ਉਹ ਚੰਗਾ ਪ੍ਰਚਾਰਕ ਚੁਣੇ। ਹਾਂ, ਜਿੱਥੇ ਸੰਗਤ ਕਮਜ਼ੋਰ ਪੈਂਦੀ ਹੈ, ਪ੍ਰਬੰਧਕ ਕਮਜ਼ੋਰ ਪੈ ਜਾਂਦੇ ਨੇ, ਪ੍ਰਬੰਧਕ ਕਮਜ਼ੋਰ ਪੈਂਦੇ ਆ ਤੇ ਆਪਾਂ ਸੁਭਾਵਿਕ ਹੀ ਕਮਜ਼ੋਰ ਹੋ ਜਾਂਦੇ ਹਾਂ, ਆਪਾਂ ਵੀ ਕਮਜ਼ੋਰ ਹੋ ਜਾਂਦੇ ਹਾਂ।
ਪ੍ਰਚਾਰ ਜੀ।
ਇੱਕ ਘੰਟਾ ਪੜ੍ਹਾਉਣ ਵਾਸਤੇ, ਇੱਕ ਘੰਟਾ ਲੈਕਚਰ ਕਰਨ ਵਾਸਤੇ, ਇੱਕ ਘੰਟਾ ਵਿਖਿਆਨ ਦੇਣਾ, ਸੱਤ ਘੰਟੇ ਦੀ ਤਿਆਰੀ ਚਾਹੀਦੀ ਹੈ ਤੁਹਾਡੀ। ਹੁਣ ਅੱਜ ਦੇ ਸਮੇਂ 'ਚ ਸੱਤ ਘੰਟੇ ਕੌਣ ਪੜ੍ਹੇਗਾ?
ਹੂੰ
ਚਾਰ ਘੰਟੇ, ਦੋ ਘੰਟੇ ਬੈਠਣਾ ਮੁਸ਼ਕਲ ਹੋ ਜਾਂਦਾ। ਕਹਿਣ ਤੋਂ ਭਾਵ ਇਹ ਹੈ ਵੀ ਸਾਨੂੰ ਬਹੁਤ ਜ਼ਿਆਦਾ ਤਿਆਰੀ ਦੀ ਲੋੜ ਹੈ। ਅਸੀਂ ਇੱਕ ਸ਼ਬਦ ਗਲਤ ਬੋਲਾਂਗੇ, ਇੱਕ ਸ਼ਬਦ ਦੀ ਗਲਤ ਵਿਆਖਿਆ ਕਰਾਂਗੇ ਜਾਂ ਕੋਈ ਇਤਿਹਾਸ ਦਾ ਹਵਾਲਾ ਗਲਤ ਦਿਆਂਗੇ, ਟਿੱਪਣੀ ਗਲਤ ਕਰਾਂਗੇ, ਜਨ ਜਨ ਬੱਚਾ ਬੱਚਾ ਜਾਗਰੂਕ ਹੈ, ਅਸੀਂ ਫੜੇ ਜਾਂਦੇ ਹਾਂ ਵੀ ਇੱਥੇ ਤੁਸੀਂ ਆਹ ਗੱਲ ਗਲਤ ਬੋਲੀ ਹੈ, ਆਹ ਵਿਆਖਿਆ ਗਲਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗਿਆਨੀ ਜਸਬੀਰ ਸਿੰਘ ਜੀ ਚਾਕਰ, ਜੋ ਗੁਰਮਤਿ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਿਰੰਤਰ ਲੰਬੇ ਸਮੇਂ ਤੋਂ ਕਰ ਰਹੇ ਨੇ। ਦਾਸ ਦੇ ਨਾਲ ਇਹਨਾਂ ਦਾ ਸਨੇਹ ਹੈ, ਪਿਆਰ ਹੈ ਕਿ ਅੱਜ ਦਾਸ ਨੂੰ ਮਿਲਣ ਵਾਸਤੇ ਘਰੇ ਆਏ ਨੇ ਤੇ ਮੈਂ ਕਿਹਾ ਵੀ ਕਿਉਂ ਨਾ ਇਹਨਾਂ ਕੋਲ ਲਾਹਾ ਲਿਆ ਜਾਵੇ, ਗੁਰਮਤਿ ਵਿਚਾਰ ਸਾਂਝੀਆਂ ਕਰਕੇ ਸੰਗਤਾਂ ਤੱਕ ਪਹੁੰਚਾਈਆਂ ਜਾਣ। ਸੋ ਗਿਆਨੀ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ ਅਤੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗਿਆਨੀ ਜੀ, ਤੁਸੀਂ ਲੰਬੇ ਸਮੇਂ ਤੋਂ ਇਹ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ, ਜਿੱਥੇ ਗੁਰਬਾਣੀ, ਗੁਰ ਇਤਿਹਾਸ ਦੀਆਂ ਕਥਾ ਕਹਾਣੀਆਂ, ਗੁਰੂ ਦੀਆਂ ਵਡਿਆਈਆਂ ਦੇਸ਼ਾਂ ਵਿਦੇਸ਼ਾਂ ਵਿੱਚ ਕਰਦੇ ਹੋ। ਦਾਸ ਨੇ ਵੀ ਵਿਚਰ ਕੇ ਦੇਖਿਆ ਕਿ ਅੱਜ ਦੇ ਸਮੇਂ ਅੰਦਰ ਪ੍ਰਚਾਰਕ, ਕਥਾਵਾਚਕ, ਵਿਦਵਾਨ ਤੇ ਪ੍ਰਬੰਧਕ ਕਮੇਟੀਆਂ, ਜੋ ਕਿ ਇਹਨਾਂ ਦਾ ਸਹਿਯੋਗ ਬੜਾ ਜ਼ਰੂਰੀ ਹੈ। ਬਿਨਾਂ ਤਾਲਮੇਲ, ਬਿਨਾਂ ਸਹਿਯੋਗ ਤੋਂ ਨਾ ਤਾਂ ਧਰਮ ਦਾ ਪ੍ਰਚਾਰ ਕੀਤਾ ਜਾ ਸਕਦਾ, ਨਾ ਪ੍ਰਸਾਰ ਕੀਤਾ ਜਾ ਸਕਦਾ। ਪ੍ਰਚਾਰ ਕਰਨਾ, ਪ੍ਰਸਾਰ ਕਰਨਾ ਜਿਹੜਾ ਹੈ ਉਹ ਦੋਨਾਂ ਹੀ ਧਿਰਾਂ ਵਾਸਤੇ ਬੜਾ ਲਾਜ਼ਮੀ ਹੈ, ਸੁਹਿਰਦ ਹੋਣਾ। ਤੇ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਪ੍ਰਚਾਰਕਾਂ ਦਾ ਕੀ ਯੋਗਦਾਨ ਹੋਣਾ ਚਾਹੀਦਾ ਤੇ ਹੈ, ਤੇ ਪ੍ਰਬੰਧਕ ਕਮੇਟੀਆਂ ਦਾ ਕੀ ਸਹਿਯੋਗ ਹੋਣਾ ਚਾਹੀਦਾ?
ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਦਾਸ ਧੰਨਵਾਦੀ ਹੈ ਸਿੱਖ ਜਗਤ ਦੀ ਮਹਾਨ ਸ਼ਖਸੀਅਤ, ਸ਼੍ਰੋਮਣੀ ਕਮੇਟੀ ਦੇ ਮੁੱਖ ਪ੍ਰਚਾਰਕ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਜਿਨ੍ਹਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਜਿਵੇਂ ਕਿ ਮੰਨਿਆ ਜਾਂਦਾ ਵੀ ਜਿਹੜੀ ਪ੍ਰਚਾਰ ਦੀ ਪ੍ਰਣਾਲੀ ਹੈ, ਉਹਨੂੰ ਹਰ ਬੰਦੇ ਨੂੰ ਆਪਣੇ ਘਰ ਤੋਂ ਤੋਰਨਾ ਚਾਹੀਦਾ ਹੈ। ਤਾਂ ਗਿਆਨੀ ਜੀ ਨੇ ਜਿੱਥੇ ਸਿੱਖੀ ਦੇ ਪ੍ਰਚਾਰ ਨੂੰ, ਸਿੱਖੀ ਦੀ ਵਿਚਾਰ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਂਦਾ ਹੈ, ਜਿੱਥੇ ਵਿਦੇਸ਼ਾਂ ਵਿੱਚ ਵੀ ਵਿਚਰ ਰਹੇ ਨੇ, ਉੱਥੇ ਨਾਲ ਨਾਲ ਇੱਕ ਸੁਨੇਹਾ ਦੇਣ ਲਈ ਬਹੁਤ ਛੋਟਾ ਪਰ ਵੱਡੇ ਅਰਥਾਂ ਵਾਲਾ ਉਪਰਾਲਾ ਉਹਨਾਂ ਨੇ ਆਪਣੇ ਘਰ ਤੋਂ ਸ਼ੁਰੂ ਕੀਤਾ ਹੈ, ਜਿਸ ਲਈ ਅਸੀਂ ਉਹਨਾਂ ਦਾ ਹਾਰਦਿਕ ਧੰਨਵਾਦ ਕਰਦੇ ਹਾਂ। ਗਿਆਨੀ ਜੀ, ਤੁਸੀਂ ਵੀ ਦੇਸ਼ਾਂ ਵਿਦੇਸ਼ਾਂ 'ਚ ਵਿਚਰੇ ਹੋ, ਵਿਚਰਦੇ ਰਹਿੰਦੇ ਹਾਂ। ਗੁਰੂ ਸਾਹਿਬ ਨੇ ਸਾਡੀ ਇੱਕ ਜ਼ਿੰਮੇਵਾਰੀ ਲਾਈ ਹੈ, ਇੱਕ ਡਿਊਟੀ ਲਗਾਈ ਹੈ ਕਿ ਅਸੀਂ ਗੁਰੂ ਸਾਹਿਬ ਦੀ ਬਾਣੀ ਦਾ, ਗੁਰੂ ਸਾਹਿਬ ਦੇ ਸਿਧਾਂਤਾਂ ਦਾ, ਗੁਰਮਤਿ ਦਾ ਪ੍ਰਚਾਰ ਪੂਰੀ ਦੁਨੀਆ 'ਚ ਵਸ ਰਹੇ ਸਿੱਖਾਂ ਜਾਂ ਹਰੇਕ ਮਨੁੱਖ ਤੱਕ ਪਹੁੰਚਾਉਣਾ ਹੈ।
ਬਿਲਕੁਲ ਜੀ।
ਤੋ ਕੁਦਰਤੀ ਤੌਰ ਤੇ ਸਮੱਸਿਆਵਾਂ ਆਉਂਦੀਆਂ ਨੇ, ਉਹਦੇ ਕਈ ਕਾਰਨ ਹੁੰਦੇ ਨੇ।
ਜੀ।
ਕੁਝ ਸਮੱਸਿਆਵਾਂ ਦੇ ਹੱਲ ਹੋ ਜਾਂਦੇ ਨੇ, ਕੁਝ ਸਮੱਸਿਆਵਾਂ ਦੇ ਹੱਲਾਂ ਨੂੰ ਬਹੁਤ ਲੰਮਾ ਸਮਾਂ ਲੱਗ ਜਾਂਦਾ ਹੈ ਤੇ ਕਈ ਵਾਰ ਕੁਝ ਸਮੱਸਿਆਵਾਂ ਹੱਲ ਹੀ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਛੱਡ ਦੇਣਾ ਹੀ ਚੰਗਾ ਹੁੰਦਾ ਹੈ।
ਜੀ।
ਪ੍ਰਚਾਰਕ ਬੇਸ਼ੱਕ ਪ੍ਰਚਾਰ ਕਰ ਰਹੇ ਨੇ, ਕਿਉਂਕਿ ਦੋ ਤਿੰਨ ਧਿਰਾਂ ਹੁੰਦੀਆਂ ਨੇ ਸਾਡੀਆਂ ਪ੍ਰਮੁੱਖ। ਸਭ ਤੋਂ ਪਹਿਲਾਂ ਕੀਰਤਨੀਏ ਸਿੰਘ ਹੁੰਦੇ ਨੇ, ਗੁਰੂ ਕੇ ਰਾਗੀ ਸਿੰਘ ਆਪਾਂ ਕਹਿੰਦੇ ਹਾਂ।
ਜੀ
ਦੂਸਰੇ ਨੰਬਰ ਤੇ ਹੁੰਦੇ ਨੇ ਕਥਾਵਾਚਕ, ਤੀਸਰੇ ਨੰਬਰ ਤੇ ਹੁੰਦੇ ਨੇ ਢਾਡੀ ਜਨ।
ਜੀ।
ਇਹਨਾਂ ਨੇ ਗੁਰਬਾਣੀ ਤੇ ਗੁਰਮਤਿ ਦੇ ਪੱਖਾਂ ਨੂੰ ਖੋਲ੍ਹ ਕੇ ਸੰਗਤ ਦੇ ਸਾਹਮਣੇ ਰੱਖਣਾ ਹੁੰਦਾ ਹੈ। ਤਾਂ ਪਹਿਲੇ ਨੰਬਰ ਤੇ ਜ਼ਿੰਮੇਵਾਰੀ ਸਾਡੀ ਬਣਦੀ ਹੈ ਸਾਰੀ ਪ੍ਰਚਾਰਕ ਸ਼੍ਰੇਣੀ ਦੀ ਵੀ ਅਸੀਂ ਸਭ ਤੋਂ ਪਹਿਲਾਂ ਤਾਂ ਆਪ ਗੁਰਮਤਿ, ਗੁਰਬਾਣੀ, ਗੁਰਸਿੱਖੀ ਤੇ ਗੁਰ ਇਤਿਹਾਸ ਤੋਂ ਜਾਣੂ ਹੋਈਏ।
ਬਿਲਕੁਲ ਜੀ, ਵਧੀਆ ਢੰਗ ਦੇ ਨਾਲ ਆਪਾਂ ਸਟੱਡੀ ਕੀਤੀ ਹੋਵੇ,
ਹਾਂਜੀ, ਤਾਂ ਕਿ ਅਸੀਂ ਅੱਗੇ ਸੰਗਤ ਨੂੰ ਸਹੀ ਗੁਰਮਤਿ ਦੀ ਵਿਆਖਿਆ ਸਮਝਾ ਸਕੀਏ।
ਸਮਝਾ।
ਤੇ ਦੂਜੇ ਨੰਬਰ ਤੇ ਜਿਹੜਾ ਵਿਸ਼ੇਸ਼ ਸਹਿਯੋਗ ਹੁੰਦਾ ਉਹ ਹੁੰਦਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ, ਪ੍ਰਬੰਧਕ ਸੱਜਣ ਕਹਿ ਲਓ। ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਹੜਾ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਇਹ ਸੇਵਾ ਮਿਲਦੀ ਹੈ, ਉੱਥੇ ਜਿਹੜੀ ਸਭ ਤੋਂ ਪਹਿਲੀ ਤੇ ਪ੍ਰਮੁੱਖ ਚੀਜ਼ ਹੈ ਉਹ ਹੋਣੀ ਚਾਹੀਦੀ ਹੈ ਗੁਰਮਤਿ ਦਾ ਪ੍ਰਚਾਰ ਤੇ ਗੁਰਬਾਣੀ ਦੀ ਵਿਆਖਿਆ। ਇਹ ਪਹਿਲੇ ਨੰਬਰ ਤੇ ਹੈ, ਬਾਕੀ ਸਾਰਾ ਕੁਝ ਬਾਅਦ ਵਿੱਚ ਆਉਣਾ ਚਾਹੀਦਾ। ਜਿੱਥੇ ਇਹ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਸਾਰੇ ਪ੍ਰਚਾਰ ਪ੍ਰਬੰਧਕਾਂ ਦਾ, ਕਮੇਟੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਹੁਤ ਸਾਰੇ ਸਥਾਨ ਨੇ ਜਿੱਥੇ ਇਸ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਲਾਗੂ ਵੀ ਕੀਤਾ ਜਾਂਦਾ ਹੈ।
ਬਿਲਕੁਲ।
ਪਰ ਕਈ ਥਾਂ ਤੇ ਆਪਾਂ ਨੂੰ ਪਤਾ ਕਮੀਆਂ ਪੇਸ਼ੀਆਂ ਆ ਜਾਂਦੀਆਂ ਨੇ। ਉਹਦਾ ਕਾਰਨ ਹੁੰਦਾ ਹੈ ਕਈ ਥਾਂ ਤੇ ਪ੍ਰਬੰਧਕ ਆਪ ਵੀ ਉਹ ਜਨ ਸਧਾਰਨ ਹੁੰਦੇ ਨੇ, ਸਿੱਧੇ ਸਾਦੇ ਹੁੰਦੇ ਨੇ, ਕੁਝ ਬਹੁਤ ਸਾਊ ਹੁੰਦੇ ਨੇ, ਭੋਲੇ ਹੁੰਦੇ ਨੇ, ਉਹਨਾਂ ਨੂੰ ਬਹੁਤਾ ਗੁਰਮਤਿ ਦਾ ਗਿਆਨ ਨਹੀਂ ਹੁੰਦਾ, ਸਿੱਖੀ ਦੀ ਬਹੁਤੀ ਸਮਝ ਨਹੀਂ ਹੁੰਦੀ। ਪਰ ਚਲੋ ਉਹਨਾਂ ਦਾ ਕੋਈ ਅਸਰ ਰਸੂਖ ਹੁੰਦਾ, ਕੋਈ ਮਾਣ ਸਨਮਾਨ ਹੁੰਦਾ ਇਲਾਕੇ ਵਿੱਚ, ਉਹਨਾਂ ਨੂੰ ਵੀ ਸੰਗਤ ਪ੍ਰਬੰਧਕ ਚੁਣਦੀ ਹੈ। ਪਰ ਉੱਥੇ ਇੱਕ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਹੈ, ਉਹ ਹੁੰਦਾ ਤੀਜੀ ਧਿਰ ਸੰਗਤ ਦਾ, ਕਿਉਂਕਿ ਗੁਰਦੁਆਰਿਆਂ ਨਾਲ ਤਿੰਨਾਂ ਨਾਲ ਚੱਲਣਾ, ਪ੍ਰਬੰਧਕ, ਸੰਗਤ ਤੇ ਪ੍ਰਚਾਰਕ।
ਪ੍ਰਚਾਰ।
ਜੇ ਤੇ ਤਿੰਨੋਂ ਹੀ ਅਸੀਂ ਗੁਰਮਤਿ ਦੇ ਅਭਿਲਾਸ਼ੀ ਹਾਂ, ਸਾਡੇ ਮਨ 'ਚ ਗੁਰੂ ਦੇ ਬਾਣੀ ਦੀ, ਗੁਰਮਤਿ ਦੀ ਸਿੱਖਣ ਨੂੰ, ਉਹਨੂੰ ਸਿੱਖਣ ਦੀ ਚਾਹਨਾ ਹੈ, ਭੁੱਖ ਹੈ, ਤੜਪ ਹੈ, ਫਿਰ ਤਾਂ ਸਾਰਾ ਕੁਝ ਹੌਲੀ ਹੌਲੀ ਆਪੇ ਸਹੀ ਹੋ ਜਾਏਗਾ। ਜੇ ਸੰਗਤ ਕਿਉਂਕਿ ਕਹੇਗੀ ਵੀ ਸਾਨੂੰ ਨਿਰੋਲ ਸਿਧਾਂਤਕ ਗੁਰਮਤਿ ਪ੍ਰਚਾਰ ਕਰਾਓ,
ਇਹਦਾ ਮਤਲਬ ਗਿਆਨੀ ਜੀ ਵੀ ਜਿੱਦਾਂ ਤੁਸੀਂ ਜਿਹੜੀ ਵਿਚਾਰ ਕਰ ਰਹੇ ਹੋ, ਇਹਦੇ ਵਿੱਚੋਂ ਜੋ ਮੈਂ ਦੇਖ ਰਿਹਾ ਵੀ ਸੰਗਤ ਜੇ ਸੁਚੇਤ ਹੋਵੇ ਤਾਂ ਉਹ ਸੁਚੱਜੇ ਪ੍ਰਬੰਧਕਾਂ ਨੂੰ ਦੀ ਚੋਣ ਕਰੇ,
ਹਾਂ ਸੰਗਤ ਸੁਚੇਤ ਹੈ, ਸੰਗਤ ਜਾਗਰੂਕ ਹੈ, ਤੇ ਪ੍ਰਬੰਧਕ ਵੀ ਜਾਗਰੂਕ ਹੋਣਗੇ,
ਪ੍ਰਬੰਧਕ ਜਿਹੜੇ ਨੇ ਜਾਗਰੂਕ ਹੋਣ, ਤੇ ਪ੍ਰਬੰਧਕ ਜਾਗਰੂਕ ਨੇ ਤੇ ਪ੍ਰਚਾਰਕ ਜਾਗਰੂਕ ਹੋਵੇਗਾ।
ਪ੍ਰਚਾਰਕ ਜਾਗਰੂਕ ਹੋਣ, ਉਹਨੂੰ ਹੋਣਾ ਹੀ ਪੈਣਾ।
ਕਿ ਤਿੰਨਾਂ ਦੀ ਲੜੀ ਕਿਆ ਬਾਤ ਤੁਸੀਂ ਬਹੁਤ ਸੋਹਣੀ ਮਿਲਾਈ ਵੀ ਸੰਗਤ ਜਾਗਰੂਕ ਹੈ, ਸੰਗਤ ਜਾਗਰੂਕ ਹੋ ਕੇ ਚੰਗਾ ਪ੍ਰਬੰਧਕ ਚੁਣੇ ਤੇ ਚ ਪ੍ਰਬੰਧਕ ਜਿਹੜਾ ਹੈ ਉਹ ਜਾਗਰੂਕ ਹੋ ਕੇ ਚੰਗਾ ਪ੍ਰਚਾਰਕ ਚੁਣੇ।
ਬਿਲਕੁਲ। ਪ੍ਰਬੰਧਕ ਚੁਣੇ, ਉਹ ਚੰਗਾ ਪ੍ਰਚਾਰਕ ਚੁਣੇ, ਹਾਂ ਫਿਰ ਉਦੋਂ ਤੁਹਾਡੇ ਕੋਲ ਪੜ੍ਹੇ ਲਿਖੇ, ਐਜੂਕੇਟਡ, ਵਿਦਵਾਨ, ਮਿਹਨਤ ਕਰਨ ਵਾਲੇ, ਗੁਰਬਾਣੀ ਨੂੰ ਕੰਠ ਕਰਨ ਵਾਲੇ, ਗੁਰਬਾਣੀ ਨੂੰ ਬਲਕਿ ਜੀਣ ਵਾਲੇ ਪ੍ਰਚਾਰਕ, ਕੀਰਤਨੀਏ, ਢਾਡੀ, ਰਾਗੀ, ਪਾਠੀ, ਸੇਵਾਦਾਰ, ਈਵਨ ਗ੍ਰੰਥੀ ਤੱਕ, ਫਿਰ ਸਾਡੀ ਕੌਮ ਨੂੰ ਨਿਰੋਲ ਗੁਰਮਤਿ ਨਾਲ ਤੇ ਚੜ੍ਹਦੀ ਕਲਾ ਦੇ ਜੀਵਨ ਜੀਣ ਵਾਲੇ ਮਿਲਣਗੇ।
ਵਾਹ ਵਾਹ
ਤੋਂ ਜੜ ਜਿਹੜੀ ਪਈ ਹੈ ਸਾਡੀ ਸੰਗਤ ਵਿੱਚ ਲੱਗੀ ਹੋਈ ਹੈ।
ਵਾਹ।
ਜਿੱਥੇ ਸੰਗਤ ਕਮਜ਼ੋਰ ਪੈਂਦੀ ਹੈ, ਪ੍ਰਬੰਧਕ ਕਮਜ਼ੋਰ ਪੈ ਜਾਂਦੇ ਨੇ, ਪ੍ਰਬੰਧਕ ਕਮਜ਼ੋਰ ਪੈਂਦੇ ਆ ਤੇ ਆਪਾਂ ਸੁਭਾਵਿਕ ਹੀ ਕਮਜ਼ੋਰ ਹੋ ਜਾਂਦੇ ਹਾਂ, ਆਪਾਂ ਵੀ ਕਮਜ਼ੋਰ ਹੋ ਜਾਂਦੇ ਹਾਂ।
ਪ੍ਰਚਾਰਕ। ਹੂੰ
ਤੋ ਇਸ ਕਰਕੇ ਵੈਸੇ ਚਲੋ ਤਿੰਨਾਂ ਧਿਰਾਂ ਦਾ ਸਾਡਾ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਸਿੱਖੀ ਹੈ ਇਹ ਕੋਈ ਆਮ ਵਸਤੂ, ਆਮ ਵਪਾਰ ਨਹੀਂ ਹੈ। ਇਹ ਤੇ ਹੈ ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭੈ ਨਾਲ।
ਹੈ ਨਾਲ।
ਇਹ ਨਾਲ ਜਾਣਾ ਸਾਡੇ, ਇਹ ਉਹ ਖਜ਼ਾਨਾ ਹੈ ਜਿਹਨੇ ਨਾਲ ਜਾਣਾ, ਸਾਡੀ ਆਤਮਾ ਦੀ ਭੁੱਖ ਨੂੰ ਤ੍ਰਿਪਤ ਕਰਨਾ ਹੈ ਤੇ ਸਾਡਾ ਜਿਹਦੇ ਨਾਲ ਜੀਵਨ ਵੀ ਸਫਲ ਹੋਣਾ ਹੈ।
ਜੀ ਠੀਕ ਹੈ ਗਿਆਨੀ ਜੀ, ਬਿਲਕੁਲ ਸਹੀ ਹੈ। ਤੇ ਪ੍ਰਚਾਰਕ ਵੀਰਾਂ ਨੂੰ ਮੈਂ ਹੋਰ ਜਾਣਕਾਰੀ ਦਿਓ ਵੀ ਕਿੰਨੀ ਕੁ ਉਹਨਾਂ ਨੂੰ ਸਟੱਡੀ ਹੋਰ ਕਰਨ ਦੀ ਲੋੜ ਹੈ ਆਉਣ ਵਾਲੇ ਅਜੋਕੇ ਸਮੇਂ ਦੇ ਅੰਦਰ, ਜਾਂ ਕਿੰਨੀ ਕੁ ਉਹ ਤਿਆਰੀ ਕਰਨ ਕਿ ਸਮਾਜ ਨੂੰ ਕੋਈ ਚੰਗੀ ਸੇਧ ਦਿੱਤੀ ਜਾ ਸਕੇ?
ਪ੍ਰਚਾਰਕ ਨੂੰ ਤੇ ਸਾਰੀ ਉਮਰ ਤਿਆਰੀ ਦੀ ਲੋੜ ਹੈ ਜੀ, ਸਾਰੀ ਉਮਰ।
ਜੀ
ਸਤਿਕਾਰਯੋਗ ਗਿਆਨੀ ਬਲਜੀਤ ਸਿੰਘ ਜੀ, ਸਿੱਖ ਜਗਤ ਨੂੰ ਬਹੁਤ ਜ਼ਿਆਦਾ ਪ੍ਰਚਾਰਕ ਉਹਨਾਂ ਨੇ ਦਿੱਤੇ ਨੇ। ਚਾਰ ਪੰਜ ਦਿਨ ਪਹਿਲਾਂ ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੇ ਇੱਕ ਗੱਲ ਬੜੀ ਸੋਹਣੀ ਕਹੀ, ਕਹਿੰਦੇ ਤੁਸੀਂ ਇੱਕ ਘੰਟਾ ਲੈਕਚਰ ਕਰਦੇ ਹੋ ਨਾ? ਮੈਂ ਕਿਹਾ ਹਾਂਜੀ। ਕਹਿੰਦੇ ਸੱਤ ਘੰਟੇ ਪੜ੍ਹਿਆ ਕਰੋ। ਇੱਕ ਘੰਟਾ ਪੜ੍ਹਾਉਣ ਵਾਸਤੇ, ਇੱਕ ਘੰਟਾ ਲੈਕਚਰ ਕਰਨ ਵਾਸਤੇ, ਇੱਕ ਘੰਟਾ ਵਿਖਿਆਨ ਦੇਣਾ, ਸੱਤ ਘੰਟੇ ਦੀ ਤਿਆਰੀ ਚਾਹੀਦੀ ਹੈ ਤੁਹਾਡੀ। ਹੁਣ ਅੱਜ ਦੇ ਸਮੇਂ 'ਚ ਸੱਤ ਘੰਟੇ ਕੌਣ ਪੜ੍ਹੇਗਾ?
ਹੂੰ
ਚਾਰ ਘੰਟੇ, ਦੋ ਘੰਟੇ ਬੈਠਣਾ ਮੁਸ਼ਕਲ ਹੋ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਵੀ ਸਾਨੂੰ ਬਹੁਤ ਜ਼ਿਆਦਾ ਤਿਆਰੀ ਦੀ ਲੋੜ ਹੈ, ਕਿਉਂਕਿ ਅੱਜ ਗਿਆਨੀ ਜੀ ਸਮਾਂ ਉਹ ਆ ਗਿਆ ਵੀ ਸੰਗਤ ਵੀ ਬਹੁਤ ਪੱਖਾਂ ਤੋਂ ਜਾਗਰੂਕ ਹੋ ਚੁੱਕੀ ਹੈ।
ਹੂੰ
ਸਾਡੇ ਹਰ ਬੱਚੇ ਤੱਕ ਦੇ ਹੱਥ ਵਿੱਚ ਮੋਬਾਈਲ ਹੈ, ਉਹਦੇ 'ਤੇ ਸਭ ਕੁਝ ਪਿਆ। ਅਸੀਂ ਇੱਕ ਸ਼ਬਦ ਗਲਤ ਬੋਲਾਂਗੇ, ਇੱਕ ਸ਼ਬਦ ਦੀ ਗਲਤ ਵਿਆਖਿਆ ਕਰਾਂਗੇ ਜਾਂ ਕੋਈ ਇਤਿਹਾਸ ਦਾ ਹਵਾਲਾ ਗਲਤ ਦਿਆਂਗੇ, ਟਿੱਪਣੀ ਗਲਤ ਕਰਾਂਗੇ, ਜਨ ਜਨ ਬੱਚਾ ਬੱਚਾ ਜਾਗਰੂਕ ਹੈ, ਅਸੀਂ ਫੜੇ ਜਾਂਦੇ ਹਾਂ ਵੀ ਇੱਥੇ ਤੁਸੀਂ ਆਹ ਗੱਲ ਗਲਤ ਬੋਲੀ ਹੈ, ਆਹ ਵਿਆਖਿਆ ਗਲਤ ਕੀਤੀ ਹੈ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਪ੍ਰਚਾਰ ਕਰਨ, ਤੁਸੀਂ ਗੁਰੂ ਨਾਲ ਖਿਲਵਾੜ ਕਰ ਰਹੇ ਹੋ, ਸਿੱਖੀ ਨਾਲ ਖਿਲਵਾੜ ਕਰ ਰਹੇ ਹੋ।
ਬਿਲਕੁਲ
ਵਿਦੇਸ਼ਾਂ ਦੇ ਲੋਕ ਇੰਨੇ ਜਾਗਰੂਕ ਨੇ, ਉਹਨਾਂ ਨੇ ਪਿਛਲੇ ਕੁਝ ਸਮਿਆਂ ਦੌਰਾਨ ਦੇਖਣ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਕਈ ਪ੍ਰਚਾਰਕਾਂ ਨੂੰ ਸਟੇਜ 'ਤੇ ਬੈਠਿਆਂ ਨੂੰ ਟੋਕਿਆ ਵੀ ਤੁਸੀਂ ਆਹ ਗੱਲ ਗੁਰਮਤਿ ਤੋਂ ਬਾਹਰ ਜਾ ਕੇ ਕਰ ਰਹੇ ਹੋ, ਗੁਰਮਤਿ ਦੇ ਉਲਟ ਕਰ ਰਹੇ ਹੋ।
ਹੂੰ
ਇਸ ਦਾ ਅਰਥ ਹੈ ਵੀ ਪ੍ਰਚਾਰਕ ਅਵੇਸਲਾ ਹੈ। ਪ੍ਰਚਾਰਕ ਕਿਉਂ ਅਵੇਸਲਾ ਹੈ? ਕਿਉਂਕਿ ਪ੍ਰਬੰਧਕ ਕਹਿੰਦੇ ਨੇ ਵੀ ਠੀਕ ਹੈ, ਤੂੰ ਭਾਈ ਆ ਜਾ, ਸਿਫਾਰਿਸ਼ ਆ ਗਿਆ, ਇਹ ਸਾਡਾ ਜਾਣਦਾ ਪਹਿਚਾਣਦਾ।
ਹੂੰ
ਪ੍ਰਚਾਰਕ, ਪ੍ਰਬੰਧਕ ਤੇ ਸੰਗਤ ਤਿੰਨੇ ਜਾਗਰੂਕ ਹੋਣ, ਤਿੰਨੇ ਅੰਦਰੋਂ ਇਮਾਨਦਾਰ ਹੋਣ, ਤਿੰਨਾਂ ਦੇ ਅੰਦਰ ਗੁਰਮਤਿ ਦੇ ਗਿਆਨ ਦਾ ਦੀਵਾ ਜਗਦਾ ਹੋਏਗਾ ਤੇ ਸਾਰੇ ਸੰਸਾਰ ਵਿੱਚ ਗੁਰੂ ਦੀ ਰੋਸ਼ਨੀ ਫੈਲੇਗੀ,
ਬਿਲਕੁਲ, ਇਹ ਤੇ ਕੋਈ ਦੋ ਰਾਏ ਨਹੀਂ ਕਿ ਗੁਰੂ ਦਾ ਗਿਆਨ ਇੱਕ ਦੀਪਕ ਹੈ ਤੇ ਪ੍ਰਕਾਸ਼ ਹੈ, ਜਿਹੜਾ ਜਦੋਂ ਫੈਲਾਇਆ ਜਾਵੇ, ਵੰਡਿਆ ਜਾਵੇ ਤੇ ਜ਼ਰੂਰ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਦੂਰ ਕਰਦਾ।
ਹਨੇਰੇ ਨੂੰ ਦੂਰ ਕਰਦਾ। ਬਿਲਕੁਲ, ਭਾਵ ਸਾਨੂੰ ਸਾਰਿਆਂ ਨੂੰ ਰੋਜ਼ਾਨਾ ਤਿਆਰੀ ਦੀ ਲੋੜ ਹੈ।
ਅੱਛਾ, ਇੱਕ ਗੱਲ ਮੈਂ ਹੋਰ ਗਿਆਨੀ ਜੀ ਤੁਹਾਡੇ ਨਾਲ ਕਰਨੀ ਚਾਹੁੰਦਾ ਵਾਂ, ਆਪਣੀ ਪ੍ਰਚਾਰ ਸ਼੍ਰੇਣੀ ਦੇ ਵਿੱਚੋਂ ਮੈਂ ਆਪਣੇ ਨਿੱਜੀ ਜੀਵਨ ਦੀ ਵੀ ਗੱਲ ਜੇ ਕਰਾਂ, ਕੀ ਸਾਡੇ ਕੋਲ ਸਮਾਂ ਨਹੀਂ ਹੈਗਾ ਪੜ੍ਹਨ ਦਾ ਜਾਂ ਤਿਆਰੀ ਕਰਨ ਦਾ, ਕਿ ਜਾਂ ਅਸੀਂ ਜਾਣਬੁੱਝ ਕੇ ਹੀ ਵੇਸਟ ਹੁੰਦੇ?
ਮੇਰਾ ਮੰਨਣਾ ਇਹ ਹੈ ਵੀ ਸਮਾਂ ਸਾਡੇ ਸਾਰਿਆਂ ਕੋਲ ਹੈ, ਜਿੰਨਾ ਸਮਾਂ ਸਾਡੇ ਕੋਲ ਹੈ, ਗੁਰੂ ਘਰ ਦੇ ਕੀਰਤਨੀਆਂ ਕੋਲ, ਗੁਰੂ ਘਰ ਦੇ ਪ੍ਰਚਾਰਕਾਂ ਕੋਲ, ਢਾਡੀ ਸਿੰਘਾਂ ਕੋਲ, ਸਭ ਤੋਂ ਵੱਧ ਸਮਾਂ ਸਾਡੇ ਕੋਲ।
ਜੀ ਤਿਆਰੀ ਕਰਨ ਦਾ।
ਚੌਵੀ ਘੰਟੇ ਚੋਂ ਅੱਠ ਘੰਟੇ ਮੰਨ ਲਓ ਅਸੀਂ ਆਰਾਮ ਕੀਤਾ, ਖਾਧਾ ਪੀਤਾ, ਇਸ਼ਨਾਨ ਕੀਤਾ, ਬਾਕੀ ਬਚ ਗਏ ਸੋਲਾਂ ਘੰਟੇ। ਸੋਲਾਂ ਘੰਟੇ ਚੋਂ ਵੱਧ ਤੋਂ ਵੱਧ ਅਸੀਂ ਚਾਰ ਘੰਟੇ ਸੇਵਾ ਨਿਭਾਉਂਦੇ ਹਾਂ, ਪਿੱਛੇ ਬਚ ਗਏ ਬਾਰਾਂ ਘੰਟੇ। ਬਾਰਾਂ ਘੰਟੇ ਚੋਂ ਕਿਹੜਾ ਬੰਦਾ ਜਿਹੜਾ ਅੱਜ ਛੇ ਘੰਟੇ ਵੀ ਪੜ੍ਹਦਾ ਹੋਵੇ ਤੇ ਪ੍ਰਚਾਰਕ ਦੀ ਤਿਆਰੀ ਕਰਦਾ ਹੋਵੇ?
ਕਮਜ਼ੋਰੀ ਸਾਡੀ ਹੈ, ਸਾਨੂੰ ਮੰਨ ਲੈਣਾ ਚਾਹੀਦਾ। ਜਿਹੜੇ ਲੋਕ, ਜਿਹੜੀ ਸ਼੍ਰੇਣੀ ਆਪਣੀ ਕਮਜ਼ੋਰੀ ਮੰਨ ਲੈਂਦੀ, ਉਹ ਤਰੱਕੀ ਜ਼ਰੂਰ ਕਰਦੇ, ਪਰ ਜਿਹੜੇ ਮੰਨਦੇ ਹੀ ਨਹੀਂ, ਜਿਹਨੇ ਬਹਾਨੇ ਬਣਾਉਣਾ, ਕਦੇ ਤਰੱਕੀ ਨਹੀਂ ਕਰਦੇ।
ਜਿੱਦਾਂ ਤੁਸੀਂ ਸਮੇਂ ਦੇ ਵੰਡ ਕੀਤੀ, ਮੈਂ ਕਹਿੰਦਾ ਵੀ ਜੇ ਛੇ ਘੰਟੇ ਉਹ ਆਪਣੇ ਨਿੱਜੀ ਘਰ ਦੇ ਘਰੇਲੂ ਕੰਮ ਵੀ ਕਰ ਲਵੇ ਤੇ ਛੇ ਘੰਟੇ ਉਹ ਪੜ੍ਹ ਲਵੇ ਤਾਂ ਵਧੀਆ ਸਮਾਂ ਹੈ,
ਬਿਲਕੁਲ ਛੇ ਘੰਟੇ ਬਹੁਤ ਵਧੀਆ ਸਮਾਂ ਹੈ। ਬਹੁਤ ਜੇ ਕੰਟੀਨਿਊਟੀ ਇਹਨੂੰ ਕਰੋਗੇ, ਛੇ ਤੀਹ ਅਠਾਰਾਂ ਕਿੱਥੇ ਚਲੀ ਜਾਂਦੀ ਹੈ ਗੱਲ, ਇੱਕ ਸੌ ਅੱਸੀ ਘੰਟੇ, ਫਿਰ ਅਠਾਰਾਂ ਸੌ ਘੰਟੇ, ਫਿਰ ਇਹਨੂੰ ਤੁਸੀਂ ਮਲਟੀਪਲਾਈ ਕਰਦੇ, ਬਹੁਤ ਵੱਡੀ ਸਾਲ ਦੇ ਵਿੱਚ ਤਾਂ ਤੁਸੀਂ ਸਾਰੇ ਧਾਰਮਿਕ ਗ੍ਰੰਥਾਂ ਦਾ ਗਿਆਨ ਘੋਲ ਕੇ ਅੰਦਰ ਲਿਜਾ ਸਕਦੇ ਹੋ। ਕੀਰਤਨੀਏ ਸਿੰਘ ਅੱਧੇ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਕੇਵਲ ਦੋ ਸਾਲ ਤਿੰਨ ਸਾਲ ਦੇ ਵਿੱਚ ਯਾਦ ਕਰ ਸਕਦੇ, ਕੰਠ ਕਰ ਸਕਦੇ ਹੈ ਨੇ।
ਕੰਠ ਕਰ ਸਕਦੇ ਹਾਂ।
ਕੁਛ ਸਿੰਘ ਐਸੇ ਨੇ, ਭਾਈ ਨਰਿੰਦਰ ਸਿੰਘ ਜੀ ਬਨਾਰਸੀ, ਕੌਣ ਨਹੀਂ ਜਾਣਦਾ।
ਹਾਂ।
ਜਿਹੜਾ ਵੀ ਹੁਕਮਨਾਮਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੰਮ੍ਰਿਤ ਵੇਲੇ ਆਇਆ, ਜਿਸ ਦਿਨ ਉਹਨਾਂ ਦੀ ਕੀਰਤਨ ਦੀ ਡਿਊਟੀ, ਉਹਨਾਂ ਨੇ ਪਹਿਲਾਂ ਹੀ ਜ਼ਬਾਨੀ ਕੰਠ, ਉਹਨਾਂ ਨੇ ਉਹ ਸ਼ਬਦ ਪਹਿਲਾਂ ਸੁਣਾਇਆ।
ਅੱਛਾ, ਇੱਕ ਗਿਆਨੀ ਜੀ ਹੋਰ ਵਿਸ਼ਾ, ਜਿਸ ਤਰ੍ਹਾਂ ਕਿ ਆਮ ਸਾਡੇ ਪੰਜਾਬ ਦੇ ਵਿੱਚ ਕਬੱਡੀ ਕੱਪ ਹੁੰਦੇ ਨੇ, ਆਪਾਂ ਦੇਖਦੇ ਹਾਂ, ਇਹਨਾਂ ਦੇ ਵਿੱਚ ਜਿਹੜਾ ਸੋਹਣਾ ਪ੍ਰਦਰਸ਼ਨ ਕਰਦੇ ਨੇ ਕਬੱਡੀ ਦਾ, ਰੇਡਰ ਦੇ ਤੌਰ 'ਤੇ, ਜਾਫੀ ਦੇ ਤੌਰ 'ਤੇ, ਉਹਨਾਂ ਨੂੰ ਵਿਸ਼ੇਸ਼ ਸਨਮਾਨ ਦਿੱਤੇ ਜਾਂਦੇ ਨੇ।
ਹੂੰ
ਅਤੇ ਮੈਂ ਬੜੀ ਇੱਛਾ ਰੱਖਦਾ ਅਤੇ ਸੋਚਦਾ ਵੀ ਕਿਉਂ ਸਾਡੇ ਪ੍ਰਚਾਰਕਾਂ ਨੂੰ, ਕਥਾਵਾਚਕਾਂ ਨੂੰ, ਜਿਹੜੇ ਆਰਥਿਕ ਪੱਖੋਂ ਮਜਬੂ ਮਜਬੂਰ ਕਮਜ਼ੋਰ ਨੇ, ਉਹਨਾਂ ਦਾ ਮਾਣ ਸਨਮਾਨ ਸਾਡੇ ਐਨ ਆਰ ਆਈ ਵੀਰ ਕਿਉਂ ਨਹੀਂ ਇਹ ਉਪਰਾਲਾ ਕਰਦੇ? ਕੁਛ ਕਰ ਵੀ ਰਹੇ ਨੇ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ, ਪਰ ਕੀ ਇਹ ਹੋਰ ਉੱਚੇ ਪੱਧਰ 'ਤੇ ਵੀ ਹੋ ਸਕਦਾ?
ਇੱਥੇ ਜਿਹੜੀ ਇਹ ਕਮਜ਼ੋਰੀ ਹੈ, ਇਹ ਕਾਫੀ ਹੱਦ ਤੱਕ ਸੰਗਤ ਤੇ ਮੇਨ ਪ੍ਰਬੰਧਕ, ਇਹ ਇਹਨਾਂ ਦੀ ਕਮਜ਼ੋਰੀ ਹੈ। ਕਿਉਂਕਿ ਪ੍ਰਚਾਰਕ ਸ਼੍ਰੇਣੀ ਜਦੋਂ ਆਪਣਾ ਫਰਜ਼ ਨਿਭਾ ਰਹੀ ਹੈ, ਜਿੰਨੀ ਸਮੱਤ ਹੈ, ਜਿੰਨੀ ਸਾਨੂੰ ਸੂਝੀ ਹੈ, ਜਿੰਨਾ ਅਸੀਂ ਸਿੱਖਿਆ, ਅਸੀਂ ਮਤਲਬ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਲਗਾਤਾਰ ਕਰ ਰਹੇ ਹਾਂ, ਅਸੀਂ ਉਹ ਗਿਆਨ ਸੰਗਤ ਨੂੰ ਦੇ ਰਹੇ ਹਾਂ, ਮਤਲਬ ਅਸੀਂ ਆਪਣਾ ਫਰਜ਼ ਉਹਨਾਂ ਨਿਭਾਤਾ ਪੂਰਾ।
ਜੀ। ਹੂੰ।
ਅਗਲਾ ਫਰਜ਼ ਪ੍ਰਬੰਧਕ ਸੱਜਣਾ ਦਾ ਬਣਦਾ। ਪ੍ਰਬੰਧਕ ਨੇ ਜੁੜ ਕੇ ਚੱਲਣਾ ਸੰਗਤ ਨਾਲ, ਕਿਉਂਕਿ ਡੋਨੇਸ਼ਨ, ਭੇਟਾ, ਮਾਇਆ ਉਹ ਸੰਗਤ ਕੋਲੋਂ ਆਉਣੀ ਹੈ, ਉਹਨੂੰ ਸੁਚੱਜਾ ਰੂਪ ਪ੍ਰਬੰਧਕ ਜਨਾਂ ਨੇ ਦੇਣਾ। ਹੁਣ ਇਹ ਚੀਜ਼ ਪ੍ਰਬੰਧਕਾਂ ਨੂੰ ਦੇਖਣੀ ਚਾਹੀਦੀ ਹੈ ਵੀ ਜਿਹੜੇ ਕਬੱਡੀ ਕੱਪਾਂ ਦੀ ਤੁਸੀਂ ਗੱਲ ਕੀਤੀ ਜਾਂ ਹੋਰ ਬਹੁਤ ਸਾਰੇ ਖੇਡ ਮੇਲੇ ਹੈ, ਕੁਸ਼ਤੀ ਦੇ ਵਿੱਚ ਜੱਸਾ ਪੱਟੀ ਵਾਲਾ ਸਾਡਾ ਸਿੱਖ ਭਰਾ ਪਰਿਵਾਰ ਦਾ ਬੱਚਾ ਹੈ, ਉਹਨੇ ਮਿਹਨਤ ਕੀਤੀ, ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ, ਉਹਨੂੰ ਕਾਰਾਂ, ਬੁਲਟ ਮੋਟਰਸਾਈਕਲ, ਸੋਨੇ ਦੀਆਂ ਚੇਨਾਂ, ਪੈਸੇ ਦੇ ਅੰਬਾਰ ਲਾਤੇ।
ਹਾਂ। ਜੀ ਜੀ ਜੀ। ਹੂੰ।
ਤੇ ਜਿਹੜੇ ਪ੍ਰਚਾਰਕ ਹੁੰਦਾ ਹੈ, ਉਹ ਮਨ ਨੂੰ ਤਕੜਾ ਕਰਦਾ ਹੈ, ਉਹ ਆਤਮਾ ਨੂੰ ਬਲਵਾਨ ਕਰਦਾ ਹੈ, ਉਹ ਮਨ ਜੀਤੇ ਜਗਜੀਤ ਦੀ ਪ੍ਰੇਰਣਾ ਦਿੰਦਾ ਹੈ, ਹਾਲਾਂਕਿ ਬਚਨ ਗੁਰੂ ਦੇ ਹੀ ਨੇ।
ਬਿਲਕੁਲ। ਪ੍ਰੇਰਨਾ।
ਤੋ ਮਨ ਦੀ ਤਾਕਤ ਤਨ ਦੀ ਤਾਕਤ ਤੋਂ ਵੱਡੀ ਹੁੰਦੀ ਹੈ, ਕਿਉਂਕਿ ਗੁਰਬਾਣੀ ਦਾ ਜ਼ਿਆਦਾ ਫੋਕਸ, ਜ਼ਿਆਦਾ ਜਿਹੜਾ ਟਾਰਗੇਟ ਮਹਾਰਾਜ ਨੇ ਕੀਤਾ, ਮਨ ਨੂੰ ਰੱਖ ਕੇ ਕੀਤਾ।
ਮਨ 'ਤੇ ਕੀਤਾ, ਬਿਲਕੁਲ।
ਗੁਰਬਾਣੀ 'ਚ ਬਾਰ-ਬਾਰ ਮਨ ਦੀ ਗੱਲ ਹੋ ਰਹੀ ਹੈ।
ਜੀ।
ਤੋ ਇਹ ਤੇ ਬਲਕਿ ਜ਼ਿਆਦਾ ਜ਼ਰੂਰੀ ਸੀ ਵੀ ਪ੍ਰਚਾਰਕਾਂ ਦਾ ਸਨਮਾਨ ਜ਼ਿਆਦਾ ਕੀਤਾ ਜਾਣਾ ਚਾਹੀਦਾ, ਕਿਉਂਕਿ
ਮੈਂ ਦੇਖੇ ਬਹੁਤ ਪ੍ਰਚਾਰਕ ਵੀਰ ਨੇ ਜਿਨ੍ਹਾਂ ਕੋਲ ਮੋਟਰਸਾਈਕਲ ਵੀ ਨਹੀਂ ਹੈਗੇ, ਗੱਡੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਮੋਟਰਸਾਈਕਲ ਵੀ ਨਹੀਂ ਹੈਗੇ, ਉਹ ਬੱਸਾਂ 'ਤੇ ਜਾਂਦੇ ਨੇ, ਜੇ ਚਲੇ ਜਾਂਦੇ ਨੇ ਤਾਂ ਉੱਥੇ ਜਾ ਕਰਕੇ ਉਹਨਾਂ ਨੂੰ ਰਹਿਣਾ ਪੈਂਦਾ ਆ ਅਤੇ ਰਹਿਣ ਦਾ ਪ੍ਰਬੰਧ ਵੀ ਅੱਗੇ ਉਹ ਉੱਦਾਂ ਦੇ ਮਿਲਦਾ ਉਹਨਾਂ ਨੂੰ, ਉਹ ਨਿਰਾਸ਼ ਹੁੰਦੇ ਨੇ ਵੀ ਇੱਕ ਮੋਟਰਸਾਈਕਲ ਹੋਵੇ ਉਹਨਾਂ ਕੋਲ।
ਹਾਂਜੀ ਹਾਂਜੀ
ਯਤਨ ਸਾਨੂੰ ਸਾਰਿਆਂ ਨੂੰ ਰਲ ਕੇ ਮੇਰੇ ਸਰ ਕਰਨਾ ਚਾਹੀਦਾ ਵਾ। ਅਸੀਂ ਵੀ ਨਿਭਾਵਾਂਗੇ ਸੇਵਾ, ਅਸੀਂ ਇਹ ਨਹੀਂ ਕਹਿੰਦੇ ਵੀ ਸੰਗਤ ਨਿਭਾਵੇ ਜਾਂ ਐਨ ਆਰ ਆਈ ਵੀਰ ਨਿਭਾਉਣ, ਅਸੀਂ ਵੀ ਉਹ ਸੇਵਾਵਾਂ ਨਿਭਾਵਾਂਗੇ ਵੀ ਉਹਨਾਂ ਵੀਰਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕੀਤਾ ਜਾਵੇ, ਉਹਨਾਂ ਦੇ ਮੋਟਰਸਾਈਕਲ ਦਾ ਕੋਈ ਪ੍ਰਬੰਧ, ਆਵਾਜਾਈ ਦਾ ਕੋਈ ਤੇਲ ਦਾ ਪ੍ਰਬੰਧ ਕੀਤਾ ਜਾਵੇ। ਸਾਡੀਆਂ ਬਹੁਤ ਵੱਡੀਆਂ ਸੰਸਥਾਵਾਂ ਨੇ, ਕਿਉਂਕਿ ਬਹੁਤ ਵੀਰ ਨੇ ਜਿਹੜੇ ਕਈ ਵਾਰ ਮੈਨੂੰ ਕਹਿੰਦੇ ਜੀ ਤੁਹਾਡੇ ਤੁਸੀਂ ਬਹੁਤ ਵੱਡੀ ਸੰਸਥਾ ਵਿੱਚ ਕੰਮ ਕਰਦੇ ਹੋ ਤੇ ਉਹ ਸੰਸਥਾ ਨੂੰ ਚਾਹੀਦਾ ਸੋਚਣਾ, ਤੇ ਪਰ ਮੇਰੀ ਵੀ ਅਪੀਲ ਆ ਸੰਸਥਾ ਨੂੰ, ਪ੍ਰਬੰਧਕ ਜਨਾਂ ਨੂੰ ਵੀ ਇਹਨਾਂ ਦੇ ਬਾਬਤ ਵੀ ਕੋਈ ਨਾ ਕੋਈ ਸਾਨੂੰ ਕੋਈ ਰੂਲ ਬਣਾਉਣਾ ਚਾਹੀਦਾ।
ਬਿਲਕੁਲ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਦੇਖੋ ਗੁਰੂ ਘਰ ਦੇ ਗ੍ਰੰਥੀ ਸਿੰਘ, ਪਾਠੀ ਸਿੰਘ ਅੱਜ ਹਜ਼ਾਰਾਂ ਦੀ ਗਿਣਤੀ 'ਚ ਐਸੇ ਨੇ, ਕਈਆਂ ਕੋਲ ਬਾਬਾ ਜੀ ਸਾਈਕਲ ਤੱਕ ਵੀ ਨਹੀਂ ਹੈ, ਸਾਈਕਲ ਤੱਕ ਵੀ ਨਹੀਂ ਹੈ।
ਨਹੀਂ ਹੈ,
ਅੱਜ ਦੇ ਸਮੇਂ 'ਚ ਵੀ ਉਹ ਪੈਦਲ ਜਾ ਰਹੇ ਨੇ। ਮੈਂ ਕਹਿੰਦਾ ਵੀ ਸਾਡੇ ਵਰਗਿਆਂ ਨੂੰ ਤੇ ਕਰੋੜਾਂ ਵਾਰ ਧੰਨਵਾਦ ਕਰਨਾ ਚਾਹੀਦਾ ਵੀ ਮਹਾਰਾਜ ਸਾਨੂੰ ਘਰ ਘਾਟ, ਘਰ ਗ੍ਰਸਥੀਆਂ, ਵਹੀਕਲ ਸਾਧਨ ਵਿਦੇਸ਼ਾਂ ਦੇ ਵਿੱਚ ਵੀ ਮਹਾਰਾਜ ਸਾਨੂੰ ਲੈ ਕੇ ਜਾ ਰਹੇ ਨੇ, ਹੈ ਨਾ।
ਹਾਂ, ਸ਼ੁਕਰ ਹੈ।
ਪਰ ਇਹਨਾਂ ਦਾ ਧਿਆਨ ਅਸੀਂ ਰੱਖਣਾ ਹੈ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਪ੍ਰਬੰਧਕ ਸੱਜਣਾ ਦੀ ਕਿ ਜਿਹੜੀ ਗੁਰੂ ਘਰ ਦੀ ਮਾਇਆ ਉਹਦੀ ਯੋਗ ਵਰਤੋਂ ਕੀਤੀ ਜਾਵੇ, ਤੇ ਜਿਹੜੇ ਗੁਰੂ ਘਰ ਦੇ ਗ੍ਰੰਥੀ ਜਨ ਨੇ, ਪਾਠੀ ਜਨ ਨੇ ਜਾਂ ਕੀਰਤਨੀ ਨੇ ਜਾਂ ਰਾਗੀ ਪ੍ਰਚਾਰਕ ਕੋਈ ਵੀ ਹੈ, ਉਹਦਾ ਵੱਧ ਤੋਂ ਵੱਧ ਸਨਮਾਨ, ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ। ਇਸ ਰੂਪ ਮੰਨ ਕੇ ਕੀਤਾ ਜਾਵੇ ਕਿ ਇਹ ਸਾਡੇ ਕੋਲ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਬਾਣੀ ਦਾ ਖਜ਼ਾਨਾ, ਬਾਣੀ ਦਾ ਸਿਧਾਂਤ, ਬਾਣੀ ਦਾ ਸ਼ਬਦ, ਗੁਰੂ ਕੀਆਂ ਅਸੀਸਾਂ ਉਹਨੂੰ ਸਾਡੇ ਤੱਕ ਲਿਆਉਣ ਵਾਸਤੇ ਸਭ ਤੋਂ ਵੱਡਾ ਰੋਲ ਅਦਾ ਕਰ ਰਹੇ ਨੇ।
ਬਿਲਕੁਲ।
ਅਸੀਂ ਕੋਈ ਦੁੱਖ ਸੁੱਖ ਹੋਵੇ ਅਰਦਾਸ ਕਰਾਉਣੀ ਹੈ ਗ੍ਰੰਥੀ ਸਿੰਘ ਤੋਂ, ਤੇ ਸ਼ਾਮ ਨੂੰ ਜਦੋਂ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਨਾ ਉਦੋਂ ਤੁਸੀਂ ਨੱਚਣ ਵਾਲੀ ਬੁਲਾਉਂਦੇ ਹੋ, ਉਦੋਂ ਤੁਸੀਂ ਡਾਂਸਰ ਬੁਲਾਉਂਦੇ ਹੋ, ਉਦੋਂ ਤੁਸੀਂ ਡੀਜੇ ਲਗਾ ਕੇ ਭੰਗੜੇ ਪਾਉਂਦੇ ਹੋ, ਉਦੋਂ ਤੁਸੀਂ ਸ਼ਰਾਬਾਂ ਦੇ ਡੱਟ ਖੋਲ੍ਹਦੇ ਹੋ, ਤੇ ਸਵੇਰ ਵੇਲੇ ਤੇ ਗ੍ਰੰਥੀ ਸਿੰਘ ਨੂੰ ਕਹਿ ਰਹੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ, ਤੇ ਉਹਨੂੰ ਤੁਸੀਂ ਸੌ ਰੁਪਇਆ ਦੇ ਕੇ ਕਹਿੰਦਾ ਲਓ ਬਾਬਾ ਜੀ ਧੰਨਵਾਦ।
ਹਾਂ,
ਇਹ ਕਮਜ਼ੋਰੀ ਤਾਂ ਸਾਡੀ ਹੈ ਨਾ, ਇਹ ਤਾਂ ਸਾਨੂੰ ਮੰਨ ਲੈਣੀ ਚਾਹੀਦੀ ਹੈ ਇਮਾਨਦਾਰੀ ਨਾਲ।
ਬਿਲਕੁਲ, ਬਿਲਕੁਲ। ਹਾਂ ਬਿਲਕੁਲ, ਇਹ ਤੇ ਪਤਾ ਸਭ ਸਭ ਨੂੰ ਪਤਾ।
ਮੈਂ ਕਹਿੰਦਾ ਚਲੋ ਤੁਹਾਡਾ ਨਿੱਜੀ ਮਸਲਾ, ਤੁਸੀਂ ਖੁਸ਼ੀ ਮਨਾਓ, ਪਰ ਸਭ ਤੋਂ ਵੱਧ ਸਤਿਕਾਰ ਗ੍ਰੰਥੀ ਸਿੰਘ ਦਾ ਕਰੋ।
ਹਾਂ, ਬਿਲਕੁਲ ਬਿਲਕੁਲ। ਅੱਜ ਕੱਲ੍ਹ ਮੈਂ
ਗੁਰੂ ਕੇ ਕੀਰਤਨੀ ਆਇਆ ਇੱਕੀ ਸੌ ਰੁਪਇਆ ਦੇ ਰਹੇ ਅੱਜ ਵੀ, ਗਿਆਰਾਂ ਗਿਆਰਾਂ ਸੌ ਵੀ ਦੇ ਰਹੇ, ਉਹਨਾਂ ਨੂੰ ਅਸੀਂ ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ ਕਿਉਂ ਨਹੀਂ ਦੇ ਰਹੇ?
ਹਾਂ ਇੱਕ ਅੱਜ ਵੀ ਬਿਲਕੁਲ ਬਿਲਕੁਲ ਬਿਲਕੁਲ।
ਗਾਉਣ ਵਾਲੀ ਨੂੰ ਪੰਜ ਲੱਖ ਦਿੱਤਾ ਜਾ ਰਿਹਾ, ਗ੍ਰੰਥੀ ਦੇ ਰਾਗੀ ਸਿੰਘਾਂ ਨੂੰ ਤੁਸੀਂ ਇਕਵੰਜਾ ਹਜ਼ਾਰ ਵੀ ਨਹੀਂ ਦੇ ਪਾ ਰਹੇ। ਇਹ ਕਮੀ ਸਾਡੀ ਹੈ, ਲੋਕਾਂ ਦੀ ਤੇ ਪ੍ਰਬੰਧਕਾਂ ਦੀ।
ਮੈਨੂੰ ਨਾ ਗੱਲਾਂ ਚੋਂ ਗੱਲ ਚੇਤੇ ਆਈ ਕਿ ਸਮਾਜ ਦੇ ਵਿੱਚ ਨਾ ਇੱਕ ਸਾਡਾ ਕਿੰਨਰ ਨੇ, ਕਿੰਨਰ ਸਮਾਜ ਜਿਹੜਾ ਹੈ ਨਾ, ਕਿੰਨਰ ਸਮਾਜ ਜਦੋਂ ਕਿਸੇ ਘਰ ਵਿੱਚ ਵਧਾਈ ਲੈਣ ਵੀ ਜਾਂਦਾ ਹੈ ਨਾ ਵੀ ਜਾਂ ਉਹਨਾਂ ਦੀ ਜਾ ਕੇ ਉਹ ਅਰਦਾਸ ਕਰਦਾ ਹੈ ਨਾ, ਜਾਂ ਉਹਨਾਂ ਦੀ ਮੰਗ ਹੁੰਦੀ ਹੈ, ਉਹ ਵੀ ਗਿਆਰਾਂ ਹਜ਼ਾਰ, ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ ਤੱਕ ਰੁਪਈਏ ਮੰਗ ਕਰਦੇ ਆ, ਦਿੰਦੇ ਨੇ ਲੋਕ, ਲੈ ਕੇ ਜਾਂਦੇ ਨੇ ਉਹ ਨਾ।
ਹਾਂਜੀ ਹਾਂਜੀ। ਹੂੰ ਹੂੰ ਲੈਂਦੇ ਔਰ ਲੋਕ ਦਿੰਦੇ ਨੇ, ਲੋਕ ਦਿੰਦੇ ਨੇ। ਹਾਂ ਬਿਲਕੁਲ
ਉਹਨਾਂ ਨੂੰ ਵੀ ਕਹਿਣਗੇ ਬਾਬਾ ਜੀ ਕਹਿ ਕੇ ਪੁਕਾਰਨਗੇ ਕਿ ਬਾਬੇ ਆਏ।
ਬਿਲਕੁਲ ਬਿਲਕੁਲ।
ਚਲੋ ਰੱਬ ਦੀ ਦਾਤ ਹੈ ਨਾ, ਅਸੀਂ ਉਹ ਉਹਨਾਂ ਨੂੰ ਜੋ ਮਾਲਕ ਨੇ ਡਿਊਟੀ ਲਾਈ ਹੈ ਉਹ ਉਹਨਾਂ ਦੀ ਲੱਗੀ ਹੋਈ ਹੈ।
ਹੂੰ ਹੂੰ ਹੂੰ
ਪਰ ਮੈਂ ਕਹਿੰਦਾ ਵੀ ਇੱਕ ਤੇ ਜਿਹੜੇ ਗ੍ਰੰਥੀ ਨੂੰ ਤੁਸੀਂ ਘਰ ਬੁਲਾ ਰਹੇ ਹੋ, ਅਰਦਾਸ ਕਰਾ ਰਹੇ ਹੋ, ਉਹ ਅਕਾਲ ਪੁਰਖ ਅੱਗੇ ਅਰਦਾਸ ਕਰਾ ਰਹੇ ਹੋ, ਤੇ ਉਸ ਗ੍ਰੰਥੀ ਵਾਸਤੇ ਇੱਕ ਸੌ ਰੁਪਇਆ ਕੱਢਣਾ, ਪੰਜਾਹ ਰੁਪਏ ਕੱਢ ਕੇ ਦੇਣੇ, ਤੇ ਉਹ ਵੀ ਕਈ ਤੋਂ ਵੀ ਨਹੀਂ ਦਿੰਦੇ। ਪਰ ਜੇ ਉਹ ਵੀ ਜਿਹੜਾ ਸੌ ਪੰਜਾਹ ਵੀ ਦਿੰਦਾ, ਤੇ ਮੈਂ ਕਹਿੰਦਾ ਮੈਂ ਬੇਨਤੀ ਕਰਾਂ ਵੀ ਉਹ ਘੱਟ ਘੱਟ ਹੈ।
ਹੂੰ ਹੂੰ ਦੇਖੋ ਇੱਕ ਸਿੱਧੀ ਜਿਹੀ ਉਦਾਹਰਣ ਹੈ, ਹਰੇਕ ਦੇਸ਼ ਦਾ ਹਰੇਕ ਦੇਸ਼ ਵਿੱਚ ਇੱਕ ਰਾਜਦੂਤ ਬੈਠਾ ਹੁੰਦਾ ਹੈ, ਐਮਬੈਸਡਰ।
ਜੀ।
ਜਦੋਂ ਐਮਬੈਸਡਰ ਨਿਕਲਦਾ ਉਹਨੂੰ ਇੰਨੀ ਜ਼ਿਆਦਾ ਸਹੂਲਤ ਹੁੰਦੀ ਹੈ, ਮਤਲਬ ਇਹ ਹੁੰਦਾ ਵੀ ਸਾਡੇ ਦੇਸ਼ ਦਾ ਮੇਨ ਨੁਮਾਇੰਦਾ ਹੈ, ਉਹਦਾ ਸਤਿਕਾਰ ਉਸ ਦੇਸ਼ ਦੇ ਰਾਜੇ ਵਾਂਗ ਕੀਤਾ ਜਾਂਦਾ, ਵੀ ਇਹਦੀ ਸੇਵਾ 'ਚ ਕੋਈ ਕਮੀ, ਕੋਈ ਪੇਸ਼ੀ, ਕੋਈ ਘਾਟ ਵਾਧ ਨਾ ਰਹਿ ਜਾਏ, ਕਿਉਂਕਿ ਉਸ ਦੇਸ਼ ਦਾ ਦੂਤ ਸਾਡੇ ਕੋਲ ਆਇਆ ਹੈ।
ਜੀ।
ਤੇ ਜਿਹੜੀ ਹੁਣ ਸਾਡੇ ਵਾਲੀ ਸ਼੍ਰੇਣੀ ਆ, ਪ੍ਰਚਾਰਕ ਸ਼੍ਰੇਣੀ ਸਾਰੀ, ਗ੍ਰੰਥੀ, ਰਾਗੀ, ਪਾਠੀ, ਢਾਡੀ, ਕਵੀਸ਼ਰ, ਪ੍ਰਚਾਰਕ, Kathavachak, ਕੋਈ ਵੀ, ਆਪਾਂ ਸਾਰੇ ਅਕਾਲ ਪੁਰਖ ਵਾਹਿਗੁਰੂ ਦੇ ਦੂਤ ਆ।
ਜੀ। ਜੀ, ਹੂੰ ਬਿਲਕੁਲ।
ਤੇ ਸਾਡੇ ਦੂਤਾਂ ਨੂੰ ਤੇ ਕਈਆਂ ਨੇ ਜਮਦੂਤ ਬਣਾਇਆ ਹੋਇਆ, ਮਤਲਬ ਤਿਰਸਕਾਰ ਹੋ ਰਿਹਾ ਜਿੱਥੇ ਜਿੱਥੇ ਹੋ ਰਿਹਾ, ਹਨਾ।
ਹਾਂ, ਤਿਰਸਕਾਰ ਹੋ ਰਿਹਾ।
ਕਈ ਲੋਕ ਸਾਨੂੰ ਜਮਦੂਤ ਹੀ ਸਮਝਦੇ ਨੇ।
ਪਰ ਇੱਥੇ ਇੱਥੇ ਗਿਆਨੀ ਜੀ ਕਈ ਵੀਰ ਇਹ ਵੀ ਕਹਿਣਗੇ ਵੀ ਕੋਈ ਗ੍ਰੰਥੀ ਸਿੰਘਾਂ ਦੀਆਂ ਵੀ ਕਮੀਆਂ ਨੇ। ਆਪਾਂ ਵੀ ਆਪਾਂ ਨੂੰ ਵੀ ਮੰਨ ਲੈਣਾ ਚਾਹੀਦਾ ਵੀ ਸਾਡੇ ਸਿੰਘਾਂ 'ਚ ਵੀ ਕਿਤੇ ਨਾ ਕਿਤੇ ਘਾਟਾਂ ਹੈਗੀਆਂ।
ਮੈਂ ਤੁਹਾਡੀ ਗੱਲ ਸਹਿਮਤ ਹਾਂ, ਕਮੀ ਕਿੱਥੇ ਨਹੀਂ ਹੁੰਦੀ, ਕਿਹੜੇ ਬੰਦੇ ਵਿੱਚ ਕਮੀ ਨਹੀਂ ਦੁਨੀਆ ਵਿੱਚ?
ਇਹ ਤਾਂ ਹੈ।
ਕੋਈ ਇੱਕ ਇਨਸਾਨ ਅੱਜ ਦੀ ਤਰੀਕ 'ਚ ਐਸਾ ਨਾ ਲੱਭਿਆ ਜਾ ਸਕਦਾ, ਨਾ ਦਾਅਵਾ ਕਰ ਸਕਦਾ ਮੇਰੇ 'ਚ ਕਮੀ ਨਹੀਂ। ਫਰਕ ਇਹ ਵੀ ਦੂਜੇ ਦੀਆਂ ਨਜ਼ਰ ਆਉਂਦੀਆਂ ਨੇ, ਸਾਡੀਆਂ ਨਜ਼ਰ ਨਹੀਂ ਆਉਂਦੀਆਂ।